ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਕਵਣ ਰੂਪ ਤੇਰਾ ਆਰਾਧੋ, ਕਵਣ ਜੋਗ ਕਾਇਆ ਲੈ ਸਾਧੋ। ਕਵਣ ਗੁਣ ਜੋ ਤੁਝ ਲੈ ਗਾਵੋ, ਕਵਣ ਬੋਲ ਪਾਰ ਬ੍ਰਹਮ ਰਿਝਾਵੋ। ਰਹਾਉ। ਕਵਣ ਸੋ ਪੂਜਾ ਤੇਰੀ ਕਰੋ, ਕਵਣ ਸੋ ਬਿਧ ਜਿਤ ਭਵ ਜਲ ਤਰੋ। ਕਵਣ ਤਪ ਜਿਤ ਤਪੀਆ ਹੋਏ, ਕਵਣ ਸੋ ਨਾਮ ਹਉਮੈ ਮਲ ਖੋਏ। ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ, ਜਿਸ ਕਰ ਕਿਰਪਾ ਸਤਿਗੁਰ ਮਿਲੈ ਦਿਆਲ। ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲਏ ਸੁਖ ਦਾਤਾ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛਿਆਸੀ ਅਤੇ ਇੱਕ ਸੌ ਸਤਾਸੀ ਉੱਪਰ ਅੰਕਿਤ ਹੈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਆ, ਹੇ ਅਕਾਲ ਪੁਰਖ ਪਰਮੇਸ਼ਰ, ਉਹ ਕਿਹੜੇ ਅਸੀਂ ਗੁਣ ਧਾਰਨ ਕਰੀਏ ਜਿਹਦੇ ਨਾਲ ਸਾਡਾ ਤੇਰੇ ਨਾਲ ਮਿਲਾਪ ਹੋ ਸਕਦਾ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ, ਕਵਣ ਗੁਣ ਪ੍ਰਾਣ ਪਤ ਮਿਲੋ ਮੇਰੀ ਮਾਈ। ਇੱਥੇ ਵੀ ਰਹਾਉ ਦੀ ਪੰਕਤੀ ਵੀ ਸਤਿਗੁਰ ਕਹਿੰਦੇ, ਕਵਣ ਗੁਣ ਜੋ ਤੁਝ ਲਹਿ ਗਾਵੋ, ਕਵਣ ਬੋਲ ਪਾਰ ਬ੍ਰਹਮ ਰਿਝਾਵੋ। ਰਹਾਉ। ਉਹ ਕਿਹੜਾ ਗੁਣ ਹੈ ਜਿਹੜੇ ਗੁਣ ਧਾਰਨ ਕਰਕੇ ਹੇ ਸਤਿਗੁਰੂ ਮੈਂ ਤੈਨੂੰ ਗਾਵਾਂ, ਕਵਣ ਬੋਲ ਪਾਰ ਬ੍ਰਹਮ ਰਿਝਾਵੋ ਰਹਾਉ। ਉਹ ਕਿਹੜਾ ਬੋਲ ਹੈ ਜਿਹਨੂੰ ਸੁਣ ਕੇ ਪ੍ਰਮਾਤਮਾ ਦੀ ਰਹਿਮਤ, ਪ੍ਰਮਾਤਮਾ ਦੀ ਬਖਸ਼ਿਸ਼, ਪ੍ਰਮਾਤਮਾ ਪ੍ਰਸੰਨ ਹੋ ਜਾਏ। ਸਾਧ ਸੰਗਤ ਜੀ, ਆਪਾਂ ਸਾਰੇ ਪੜ੍ਹਦੇ ਸੁਣਦੇ ਹਾਂ। ਪਾਤਸ਼ਾਹ ਕਹਿੰਦੇ ਭਾਈ ਉਹ ਕੀ ਚੀਜ਼ ਹੈ ਜਿਹੜੀ ਪ੍ਰਮਾਤਮਾ ਦੇ ਅੱਗੇ ਭੇਟਾ ਰੱਖੀਏ? ਉਹ ਕਿਹੜਾ ਬਚਨ ਹੈ ਜਿਹਦੇ ਨਾਲ ਉਹਦਾ ਬੋਲਣ ਦੇ ਨਾਲ ਪ੍ਰਮਾਤਮਾ ਨਾਲ ਸਾਡਾ ਪਿਆਰ ਹੋ ਜਾਏ? ਸਤਿਗੁਰੂ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ। ਫੇਰ ਕਿ ਅੱਗਾ ਰਖੀਐ ਜਿਤ ਦਿਸੈ ਦਰਬਾਰ, ਮੂੰਹੋਂ ਕਹਿ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਔਰ ਨਾਲ ਹੀ ਜਵਾਬ ਦਿੱਤਾ, ਕਹਿੰਦੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕੀ ਮਿਲੇਗਾ? ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਕਵਣ ਗੁਣ ਜੋ ਤੁਝ ਲਹਿ ਗਾਵੋ, ਕਵਣ ਬੋਲ ਪਾਰ ਬ੍ਰਹਮ ਰਿਝਾਵੋ ਰਹਾਉ। ਸਾਧ ਸੰਗਤ ਜੀ, ਜਿਸ ਵੇਲੇ ਅਸੀਂ ਬੋਲਦੇ ਹਾਂ, ਅਸੀਂ ਉਹਦੀ ਸਿਫਤ ਕਰਦੇ ਹਾਂ। ਹੁਣ ਕਈ ਵੇਲੇ ਮਨੁੱਖ ਦਾ ਜਿਹੜਾ ਜੀਵਨ ਹੈ ਇਸ ਗੱਲ ਤੇ ਹੈ ਕਿ ਆਪਾਂ ਪੜ੍ਹ ਲੈਂਦੇ ਹਾਂ, ਸੁਣ ਲੈਂਦੇ ਹਾਂ, ਪਰ ਸਾਡਾ ਮਨ ਨਹੀਂ ਸੁਣਦਾ ਜਿਹਨੂੰ ਅਸੀਂ ਸੁਣਾਉਣਾ ਸੀ। ਤੇ ਜਦੋਂ ਅਸੀਂ ਇਹ ਭਾਵਨਾ ਦੇ ਨਾਲ ਸਤਿਗੁਰ ਦੀ ਬਾਣੀ ਪੜ੍ਹਦੇ ਹਾਂ ਵੀ ਜਦੋਂ ਵੀ ਬਾਣੀ ਪੜ੍ਹੀਏ ਇਸ ਤਰ੍ਹਾਂ ਬਾਣੀ ਪੜ੍ਹੀਏ ਕਿ ਸਤਿਗੁਰੂ ਜੀ ਸੁਣ ਰਹੇ ਆ, ਤੇ ਦੇਖੋ ਕਿੰਨੀ ਭਾਵਨਾ ਬਣਦੀ ਹੈ। ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਿਆਈ ਗੁਰਪੁਰਬ ਹੈ। ਸੋਲਾਂ ਸੌ ਛੇ ਦੇ ਵਿੱਚ ਸਤਿਗੁਰੂ ਜੀ ਗੁਰਿਆਈ ਦੇ ਉੱਪਰ ਬਿਰਾਜਮਾਨ ਹੋਏ, ਜਿਹੜੀ ਬਖਸ਼ਿਸ਼ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੀਤੀ। ਉਥੇ ਨਾਲ ਨਾਲ ਸਤਿਗੁਰੂ ਜੀ ਨੇ ਸਾਨੂੰ ਜੀਵਨ ਦੀ ਜਾਚ ਵੀ ਸਮਝਾਈ। ਸਿੱਖ ਕੌਮ ਦੀਆਂ ਪਹਿਲੀਆਂ ਚਾਰ ਜੰਗਾਂ ਸੀ ਤੇ ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ, ਕਿਉਂਕਿ ਸਮਾਂ ਇੱਦਾਂ ਦਾ ਸੀ। ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ ਹੈ, ਜ਼ਬਰ ਦਾ ਟਾਕਰਾ ਸਬਰ ਦੇ ਨਾਲ ਕੀਤਾ।
ਪਰ ਸਮਾਂ ਆਇਆ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ ਵੀ ਮੈਨੂੰ ਦਸਵੰਧ ਤਾਂ ਚਾਹੀਦਾ, ਪਰ ਨਾਲ ਨਾਲ ਮੈਨੂੰ ਸੋਹਣੀ ਜਵਾਨੀ ਚਾਹੀਦੀ ਹੈ, ਸੋਹਣੇ ਸ਼ਸਤਰ ਚਾਹੀਦੇ ਹੈ, ਸੋਹਣੇ ਘੋੜੇ ਚਾਹੀਦੇ ਹੈ। ਸਤਿਗੁਰੂ ਮਹਾਰਾਜ ਨੇ ਫੌਜ ਤਿਆਰ ਕੀਤੀ। ਚਾਰ ਜੰਗਾਂ ਪਹਿਲੀਆਂ ਜੰਗਾਂ ਸੀ ਸਿੱਖ ਕੌਮ ਦੀਆਂ ਤੇ ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਪਹਿਲੀ ਜੰਗ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਦੂਸਰੀ ਸ੍ਰੀ ਹਰਗੋਬਿੰਦਪੁਰੇ ਦੀ ਜੋ ਗੁਰਦਾਸਪੁਰ ਦੇ ਕੋਲ ਹੈ, ਤੀਸਰੀ ਜੰਗ ਗੁਰੂਸਰ ਮਹਾਰਾਜ ਬਠਿੰਡੇ ਦੇ ਕੋਲ, ਤੇ ਚੌਥੀ ਜੰਗ ਜਿਹੜੀ ਆ ਕਰਤਾਰਪੁਰ ਜਿਹੜਾ ਜਲੰਧਰ ਦੇ ਕੋਲ ਹੈ। ਔਰ ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ। ਉੱਥੇ ਜੇ ਅਸੀਂ ਸਤਿਗੁਰੂ ਜੀ ਦੇ ਉਪਦੇਸ਼ ਜੋ ਸਤਿਗੁਰੂ ਨੇ ਦਿੱਤੇ ਆ, ਜੋ ਮੈਂ ਬੇਨਤੀ ਕਰਨ ਲੱਗਾ ਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇਸ ਭਾਵਨਾ ਦੇ ਨਾਲ ਬਾਣੀ ਪੜ੍ਹੀਏ ਕਿ ਸਤਿਗੁਰੂ ਸੁਣ ਰਹੇ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਿਆ ਵੀ ਐਸਾ ਕੋਈ ਸਿੱਖ ਹੈ ਜਿਹੜਾ ਮੈਨੂੰ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰਕੇ ਸੁਣਾਏ। ਗੁਰੂ ਸਾਹਿਬ ਦਾ ਇੱਕ ਸਿੱਖ ਭਾਈ ਗੋਪਾਲਾ ਜੀ ਗਲ ਵਿੱਚ ਪੱਲਾ ਪਾ ਕੇ ਖੜੇ ਹੋਏ ਤੇ ਆਖਣ ਲੱਗੇ, ਪਾਤਸ਼ਾਹ ਜੇ ਆਪ ਜੀ ਕਿਰਪਾ ਕਰੋ ਤੇ ਮੈਂ ਕੋਸ਼ਿਸ਼ ਕਰਦਾ। ਇੱਕ ਹੋਰ ਬੇਨਤੀ ਕਰਾਂ, ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਪਾਠ ਕਰਨ ਤੋਂ ਪਹਿਲਾਂ ਅਰਦਾਸ ਕਰੀਏ, ਫਿਰ ਪਾਠ ਕਰਕੇ ਅਰਦਾਸ ਕਰੀਏ। ਦੇਖੋ ਫਿਰ ਪਰਮਾਤਮਾ ਕਿੰਨੀ ਕਿਰਪਾ ਕਰਦਾ ਹੈ, ਗੁਰੂ ਕਿੰਨੀ ਰਹਿਮਤ ਕਰਦਾ। ਕਿਉਂਕਿ ਦਾਅਵਾ ਕੋਈ ਵੀ ਨਹੀਂ ਕਰ ਸਕਦਾ ਵੀ ਸ਼ੁੱਧ ਕਰਦੇ ਆ, ਪਰ ਜਦੋਂ ਉਹ ਕਰਾਉਂਦਾ ਹੈ, ਕਈ ਵੇਲੇ ਆਪਾਂ ਜਿਹੜੀਆਂ ਪੰਕਤੀਆਂ ਰੋਜ਼ਾਨਾ ਹੀ ਪੜ੍ਹਦੇ ਹਾਂ ਉਹ ਵੀ ਭੁੱਲ ਜਾਂਦੇ ਹਾਂ, ਪਰ ਜਿਸ ਵੇਲੇ ਉਹਦੀ ਕਿਰਪਾ ਹੁੰਦੀ ਆ, ਉਹ ਔਖੇ ਤੇ ਔਖੇ ਜਿਹੜੇ ਮਹਿੰਗੇ ਸ਼ਬਦ ਆ ਉਹ ਵੀ ਅਸੀਂ ਸੌਖੇ ਤਰੀਕੇ ਦੇ ਨਾਲ ਪੜ੍ਹ ਲੈਂਦੇ। ਗੁਰੂ ਮਹਾਰਾਜ ਆਪ ਜੀ ਦੀ ਕਿਰਪਾ ਹੋਵੇ। ਸਾਧ ਸੰਗਤ ਜੀ, ਭਾਈ ਗੋਪਾਲਾ ਜੀ ਪਾਠ ਕਰ ਰਹੇ ਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਔਰ ਸੰਗਤਾਂ ਸੁਣ ਰਹੀਆਂ। ਸਮਾਂ ਆ ਗਿਆ, ਅਠੱਤੀ ਪੌੜੀਆਂ ਵੀ ਪੜ੍ਹ ਲਈਆਂ, ਇੱਕ ਮਨ ਇੱਕ ਚਿੱਤ ਹੋ ਕੇ ਜਦੋਂ ਸ਼ਲੋਕ ਤੇ ਪਹੁੰਚੇ ਤੇ ਮਨ ਵਿੱਚ ਆ ਗਿਆ ਵੀ ਗੁਰੂ ਮਹਾਰਾਜ ਕਿਰਪਾ ਕਰ, ਬੜੇ ਖੁਸ਼ ਲੱਗਦੇ ਆ, ਸੰਗਤਾਂ ਵੀ ਬੜੀਆਂ ਝੂਮ ਰਹੀਆਂ। ਜੇ ਸਤਿਗੁਰੂ ਕਿਰਪਾ ਕਰਨ, ਜੇ ਗੁਰੂ ਮਹਾਰਾਜ ਪੁੱਛਣਗੇ ਨਾ ਕੀ ਚਾਹੀਦਾ, ਤੇ ਮੈਂ ਕਹਾਂਗੀ ਗੁਰੂ ਮਹਾਰਾਜ ਇਦਾਂ ਕਰੋ, ਜਿਹੜਾ ਭਾਈ ਸੁਭਾਗੇ ਨੇ ਚੀਨਾ ਘੋੜਾ ਭੇਟਾ ਕੀਤਾ ਉਹਨੂੰ ਮੈਨੂੰ ਦੇ ਦਿਓ।
ਜਿੱਦਾਂ ਆਪਾਂ ਅੱਜ ਵੀ ਕਹੇ ਵੀ ਮੈਨੂੰ ਆਹ ਗੱਡੀ ਚਾਹੀਦੀ ਹੈ, ਮੈਨੂੰ ਆਹ ਮਕਾਨ ਚਾਹੀਦਾ, ਮੈਨੂੰ ਕਾਰੋਬਾਰ ਚਾਹੀਦਾ। ਹਾਂ, ਜੇ ਮਹਾਰਾਜ ਕਹਿੰਦੇ ਇੱਕ ਮਨ ਇੱਕ ਚਿੱਤ ਹੋ ਕੇ ਹੁਣ ਪਾਠ ਤਾਂ ਕਰ ਲਿਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਾਤਸ਼ਾਹ ਕਹਿੰਦੇ ਇਹ ਘਰ ਹੈ ਗੁਰੂ ਨਾਨਕ ਦਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਪਰ ਤੂੰ ਸੱਚ ਜਾਣੀ, ਤੂੰ ਅੱਜ ਇੱਕ ਮਨ ਇੱਕ ਚਿੱਤ ਹੋ ਕੇ ਪਾਤਸ਼ਾਹ ਦੀ ਬਾਣੀ ਦਾ ਪਾਠ ਕੀਤਾ। ਅੱਜ ਅਸੀਂ ਗੁਰ ਤਾ ਗੱਦੀ ਦੇਣ ਵਾਸਤੇ ਤਿਆਰ ਸੀ, ਪਰ ਤੂੰ ਜੋ ਮੰਗਿਆ ਉਹ ਤੈਨੂੰ ਦੇਣ ਵਾਸਤੇ ਦੇ ਰਹੇ ਹਾਂ। ਕਹਿਣ ਦਾ ਭਾਵ ਹੈ ਕਿ ਉਹ ਬਚਨ ਜਿਹੜੇ ਸਤਿਗੁਰੂ ਮਹਾਰਾਜ ਸੁਣਦੇ ਆ, ਤੇ ਜਦੋਂ ਸਤਿਗੁਰੂ ਸੁਣ ਰਹੇ ਆ ਤੇ ਉਹ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਸਭ ਕਹਿੰਦੇ ਕਵਣ ਗੁਣ ਜੋ ਤੁਝ ਲਹਿ ਗਾਵੋ, ਉਹ ਕਿਹੜੇ ਗੁਣ ਧਾਰਨ ਕਰਾਂ, ਉਹ ਗੁਣ ਕਿਹੜੇ ਹੋਣ ਕਿ ਜਿਹਨੂੰ ਤੈਨੂੰ ਗਾਵਾਂ। ਕਵਣ ਬੋਲ ਪਾਰ ਬ੍ਰਹਮ ਰਿਝਾਵੋ, ਉਹ ਕਿਹੜੇ ਬੋਲ ਬੋਲ ਕਿ ਪਰਮੇਸ਼ਰ ਖੁਸ਼ ਹੋ ਜਾਏ, ਪ੍ਰਸੰਨ ਹੋ ਜਾਏ। ਕਿਹੜੇ ਬਚਨ ਬੋਲਾਂ। ਮੂੰਹੋਂ ਕਹਿ ਬੋਲਣ ਬੋਲੀਐ ਜਿਤ ਸੁਣ ਧਰੀ ਪਿਆਰ। ਹੁਣ ਕਈ ਵੇਲੇ ਮਨ ਦੇ ਵਿੱਚ ਆਉਂਦਾ ਹੈ, ਵੈਸੇ ਤਾਂ ਪਰਮਾਤਮਾ ਕਿਸੇ ਨਾਲ ਨਾਰਾਜ਼ ਨਹੀਂ ਹੁੰਦਾ, ਕਿਸੇ ਨਾਲ ਰੁੱਠਦਾ ਨਹੀਂ ਹੈ, ਤੇ ਉਹ ਤਾਂ ਸਤਿਗੁਰੂ ਸਦਾ ਦਿਆਲ ਹੈ ਭਾਈ। ਸਾਡੇ ਵਿੱਚ ਕਮੀ ਆ ਜਾਂਦੀ ਜੇ ਅਸੀਂ ਕਿੰਨੇ ਦਿਨ ਪਾਠ ਨਹੀਂ ਕੀਤਾ, ਬਾਣੀ ਨਹੀਂ ਪੜ੍ਹ ਰਹੇ, ਤੇ ਉਹਦਾ ਮਤਲਬ ਹੈ ਕਿ ਕੋਈ ਨਾ ਕੋਈ ਕਾਰਨ ਹੈ, ਕੋਈ ਨਾ ਕੋਈ ਕਾਰਨ ਹੈ। ਤੇ ਜਿਸ ਵੇਲੇ ਪਰਮਾਤਮਾ ਕਿਰਪਾ ਹੁੰਦੀ ਹੈ ਨਾ, ਉਹ ਸਭ ਤੋਂ ਵੱਡਾ ਗੁਣ ਦਿੰਦਾ ਹੈ। ਕਹਿੰਦੇ ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੇ। ਬਾਣੀ ਪੜ੍ਹਨੀ ਵੀ ਉਹਦੀ ਰਹਿਮਤ ਤੋਂ ਬਿਨਾਂ ਨਹੀਂ ਹੋ ਸਕਦਾ। ਮੁਹੰਮਦ ਸਾਹਿਬ ਨੂੰ ਕਿਸੇ ਉਹਨਾਂ ਦੇ ਸੇਵਕ ਨੇ ਪੁੱਛਿਆ ਸੀ ਵੀ ਜਦੋਂ ਅੱਲਾ ਕਿਸੇ ਨਾਲ ਨਾਰਾਜ਼ ਹੋ ਜਾਂਦਾ ਤੇ ਉਹ ਕੀ ਕਰਦਾ? ਉਹ ਕਹਿਣ ਲੱਗਾ ਪਹਿਲੀ ਗੱਲ ਤਾਂ ਅੱਲਾ ਨਾਰਾਜ਼ ਨਹੀਂ ਹੁੰਦਾ, ਹਾਂ ਇਹ ਹੁੰਦਾ ਕਿ ਜੀਵਨ ਦੇ ਵਿੱਚ ਇਹ ਸਮਝ ਲਓ ਵੀ ਜਿੱਦਣ ਅਸੀਂ ਉਹਦੇ ਤੋਂ ਟੁੱਟ ਗਏ, ਉਹ ਕੀ ਕਰਦਾ? ਕਹਿੰਦੇ ਜਦੋਂ ਅੱਲਾ ਨਾਰਾਜ਼ ਹੁੰਦਾ ਨਾ, ਉਹ ਸਿਜਦਿਆਂ ਦੀ ਤੋਹੀਨ ਖੋਹ ਲੈਂਦਾ ਹੈ, ਨਮਾਜ਼ਾਂ ਮਨੁੱਖ ਭੁੱਲ ਜਾਂਦਾ ਹੈ, ਚੰਗੇ ਕਰਮ ਭੁੱਲ ਜਾਂਦਾ ਹੈ। ਤੇ ਇਸੇ ਤਰ੍ਹਾਂ ਗੁਰੂ ਮਹਾਰਾਜ ਗੁਰੂ ਭਗਤ ਰਵਿਦਾਸ ਜੀ ਕਹਿੰਦੇ ਨੇ ਕਾਰਨ ਕਬਣ ਅਬੋਲ, ਕਹਿੰਦੇ ਇੱਦਾਂ ਬੋਲੀਏ ਕਿ ਸਤਿਗੁਰੂ ਤੂੰ ਬੋਲਦਾ ਕਿਉਂ ਨਹੀਂ? ਉਹਨੇ ਬੋਲਣਾ ਬਾਣੀ ਪ੍ਰਭ ਕੀ ਸਭ ਕੋ ਬੋਲੇ, ਉਹ ਸਾਰੇ ਉਹਦੀ ਬੋਲਦੇ ਆ ਨਾ, ਉਹੀ ਬੁਲਾ ਰਹੇ। ਜਿਉਂ ਬੁਲਾਵੋ ਤਿਉ ਨਾਨਕ ਦਾਸ ਬੋਲੇ।
ਕਿਉਂਕਿ ਜਿੱਦਣ ਸਮਰਪਣ ਹੋ ਕੇ ਕਰਾਂਗੇ ਨਾ, ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ, ਦਾਸਨ ਦਾਸ ਕਹੇ ਜਨ ਨਾਨਕ, ਜਿਹਾ ਤੂੰ ਕਰਾਏ ਤੇ ਹਉ ਕਰੀ ਬਖਿਆ। ਉਹ ਕਰਾ ਲੈਂਦਾ, ਉਹ ਕਰਾਉਂਦਾ ਹੈ, ਉਹ ਆਪ ਕਰਨ ਕਰਨ ਆਪ ਪਰਮੇਸ਼ਰ ਆਪ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਮਨੁੱਖ ਜੇ ਬਾਣੀ ਨਹੀਂ ਪੜ੍ਹ ਰਿਹਾ, ਸਮਝੋ ਅਸੀਂ ਰੱਬ ਤੋਂ ਦੂਰ ਹੋ ਗਏ, ਤੇ ਅਸੀਂ ਕਿਹੜਾ ਬੋਲ ਬੋਲੀਏ ਜਿਹਦੇ ਨਾਲ ਉਹਦੇ ਨਾਲ ਪਿਆਰ ਪੈ ਜੇ, ਪ੍ਰਸੰਨ ਹੋ ਜਾਏ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਅੱਜ ਦੇ ਸ਼ਬਦ ਕਹਿੰਦੇ, ਕਵਣ ਗੁਣ ਜੋ ਤੁਝ ਲੈ ਗਾਵੋ, ਕਵਣ ਬੋਲ ਪਾਰ ਬ੍ਰਹਮ ਰਿਝਾਵੋ। ਰਹਾਉ। ਆਰੰਭ ਦੇ ਵਿੱਚ ਕਹਿੰਦੇ ਕਵਣ ਰੂਪ ਤੇਰਾ ਆਰਾਧੋ। ਹੇ ਸਤਿਗੁਰੂ, ਤੇਰਾ ਕਿਹੜਾ ਸਰੂਪ ਹੈ ਤੇ ਜਿਹਨੂੰ ਮੈਂ ਧਿਆਨ ਤੇ ਕਰਕੇ ਆਰਾਧਾਂ? ਕਿਉਂਕਿ ਸਤਿਗੁਰੂ ਨੇ ਆਖਿਆ ਕੋਈ ਫੋਟੋ, ਕੋਈ ਮੂਰਤੀ ਇਹ ਪ੍ਰਮਾਤਮਾ ਦੇ ਸਰੂਪ ਨਹੀਂ ਹਨ। ਅੱਜ ਤਾਂ ਕਾਲਪਨਿਕ ਤਸਵੀਰਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਵੀ ਬਣਾਈਆਂ ਜਾਂਦੀਆਂ। ਨਹੀਂ, ਗੁਰ ਮੂਰਤ ਗੁਰ ਸ਼ਬਦ ਹੈ। ਜੇ ਗੁਰੂ ਦੇ ਦਰਸ਼ਨ ਕਰਨੇ ਆ ਤੇ ਗੁਰੂ ਦੇ ਸ਼ਬਦ ਵਿੱਚੋਂ ਕਰਨੇ। ਜੋ ਪਾਤਸ਼ਾਹ ਨੇ ਹੁਕਮ ਕੀਤਾ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਲੇ। ਉਹ ਮੂਰਤੀਆਂ ਦੇ ਵਿੱਚ ਨਹੀਂ ਹੈ, ਫੋਟੋਆਂ ਦੇ ਵਿੱਚ ਨਹੀਂ ਹੈ, ਉਹ ਤੇਰੇ ਹਿਰਦੇ ਘਰ ਦੇ ਵਿੱਚ ਵਸਦਾ। ਕਹਿੰਦੇ ਸਤਿਗੁਰੂ ਸਾਰਾ ਸਰੂਪ ਤੇਰਾ, ਪੂਰਾ ਸੰਸਾਰ ਤੇਰਾ, ਕਿਹੜਾ ਰੂਪ ਧਾਰਨ ਕਰਕੇ ਧਿਆਨ ਕਰਕੇ ਤੈਨੂੰ ਅਰਾਧੀਏ। ਕਵਣ ਰੂਪ ਤੇਰਾ ਆਰਾਧੋ, ਕਵਣ ਜੋਗ ਕਾਇਆ ਲੈ ਸਾਧੋ। ਲੋਕੀ ਜੋਗ ਕਰਦੇ, ਜੋਗ ਦਾ ਵੈਸੇ ਅਰਥ ਹੁੰਦਾ ਜੁੜਨਾ। ਤੇ ਗੁਰੂ ਮਹਾਰਾਜ ਕਹਿੰਦੇ ਕਿਹੜਾ ਜੋਗ ਕਰੀਏ ਵੀ ਕਾਇਆ ਨੂੰ ਸਾਧ ਲਈਏ, ਕਾਇਆ ਨੂੰ ਬਸ ਦੇ ਵਿੱਚ ਕਰ ਲਈਏ। ਕਵਣ ਜੋਗ ਕਾਇਆ ਲੈ ਸਾਧੋ, ਕਵਣ ਗੁਣ ਜੋ ਤੁਝ ਲਹਿ ਗਾਵੋ, ਕਵਣ ਬੋਲ ਪਾਰ ਬ੍ਰਹਮ ਰਿਝਾਵੋ। ਰਹਾਉ। ਕਵਣ ਸੋ ਪੂਜਾ ਤੇਰੀ ਕਰੋ। ਹੁਣ ਸਤਿਗੁਰੂ ਤੇਰੀ ਪੂਜਾ ਕੀ ਹੈ? ਕਿਉਂਕਿ ਅਲੱਗ-ਅਲੱਗ ਪੂਜਾ ਵੀ ਕਿੰਨੇ ਤਰ੍ਹਾਂ ਦੀ ਹੈ। ਆ ਪੜ੍ਹਦੇ ਨਾ, ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਮਤਲਬ ਅਣਗਿਣਤ ਪੂਜਾ। ਅਲੱਗ-ਅਲੱਗ ਤਰੀਕਿਆਂ ਨਾਲ ਹਰੇਕ ਮਨੁੱਖ ਕਰ ਰਿਹਾ, ਹਰੇਕ ਧਰਮ ਦਾ ਬੰਦਾ ਕਰ ਰਿਹਾ। ਪਰ ਜੇ ਆਪਾਂ ਪੁੱਛਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛਦੇ ਹਾਂ, ਸਤਿਗੁਰੂ ਪੂਜਾ ਕੀ ਹੈ? ਕਹਿੰਦੇ ਪੂਜਾ ਕੀਚੈ ਨਾਮ ਧਿਆਈਐ ਬਿਨ ਨਾਵੈ ਪੂਜ ਨਾ ਹੋਏ। ਨਾਮ ਤੋਂ ਬਿਨਾਂ ਪੂਜਾ ਨਹੀਂ ਹੈ। ਆ ਜਿਹੜੇ ਕਰਦੇ ਆ ਉਹਨਾਂ ਵਾਸਤੇ ਵੀ ਕਿਹਾ ਗੁਰੂ, ਕਹਿੰਦੇ ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਣ, ਕਹੂ ਨਾ ਭੀਜੇ ਸੰਜਮ ਸੁਆਮੀ ਬੋਲੇ ਮਿੱਠੇ ਬੈਣ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਬਹੁ ਪ੍ਰਕਾਰ ਖੋਜੇ ਸਭ ਤਾਂ ਕੋ ਬਿਖਮ ਨਾ ਜਾਈ ਲੈ।
ਸਤਿਗੁਰੂ ਕਹਿੰਦੇ ਕਵਣ ਸੋ ਪੂਜਾ ਤੇਰੀ ਕਰੋ, ਕਵਣ ਸੋ ਬਿਧ ਜਿਤ ਭਵ ਜਲ ਤਰੋ। ਇਸ ਜਿਹੜਾ ਭਵ ਜਲ ਹੈ ਨਾ, ਜਲ ਮਤਲਬ ਪਾਣੀ, ਭਵ ਮਤਲਬ ਡਰ, ਇਹ ਡਰ ਦਾ ਸਮੁੰਦਰ ਹੈ। ਇਹਨੂੰ ਕਿੱਦਾਂ ਅਸੀਂ ਕਿਸ ਤਰੀਕੇ ਨਾਲ ਤਰ ਸਕਦੇ ਹਾਂ? ਕਵਣ ਸੋ ਬਿਧ ਜਿਤ ਭਵ ਜਲ ਤਰੋ, ਕਵਣ ਤਪ ਜਿਤ ਤਪੀਆ ਹੋਏ। ਕਿ ਇਹ ਸਤਿਗੁਰੂ ਜਿਹੜੇ ਵੱਡੇ ਵੱਡੇ ਤਪੀਏ ਹਨ, ਤਪਸਵੀ ਹਨ, ਉਹ ਕਿਹੜਾ ਤਪ ਕਰਦੇ ਆ? ਸਤਿਗੁਰੂ ਕਵਣ ਸੋ ਨਾਮ ਹਉਮੈ ਮਲ ਖੋਏ। ਹੇ ਸਤਿਗੁਰੂ, ਕਿਹੜਾ ਨਾਮ ਹੈ ਜਿਹਦੇ ਜਪਣ ਦੇ ਨਾਲ ਹਉਮੈ ਦੀ ਮੈਲ ਖੋਈ ਜਾਂਦੀ? ਕਵਣ ਸੋ ਨਾਮ ਹਉਮੈ ਮਲ ਖੋਏ। ਹੁਣ ਜਿਹੜੇ ਨਾਮ ਆ ਨਾ, ਉਹ ਵੀ ਲੋਕਾਂ ਕੰਨਾਂ ਦੇ ਵਿੱਚ ਦਿੰਦੇ। ਇੱਦਾਂ ਦੇ ਸਾਡੇ ਦੇਸ਼ ਦੇ ਵਿੱਚ ਲੋਕਾਂ ਨੇ ਡੇਰੇ ਚਲਾਏ ਆ, ਕਹਿੰਦੇ ਬਾਬਾ ਜੀ ਦਾ ਨਾਮ ਲਿਆ, ਉਹ ਕੰਨ ਦੇ ਵਿੱਚ ਲਿਆ, ਉਹ ਕਿਸੇ ਨੂੰ ਦੱਸਣਾ ਨਹੀਂ ਹੈ ਤੁਸੀਂ। ਤੇ ਕਿਹੜਾ ਨਾਮ ਹੋਇਆ ਫਿਰ? ਬਾਈ ਦੇ ਇੰਨੀ ਹਉਮੈ ਹੋ ਗਏ ਵੀ ਕਿਸੇ ਨੂੰ ਦੱਸਣਾ ਕੋਈ ਨਹੀਂ, ਤੇ ਜਿਹੜਾ ਜਪ ਰਿਹਾ ਤਾਂ ਉਹ ਵੀ ਕਿਸੇ ਨੂੰ ਨਹੀਂ ਦੱਸਣਾ। ਮਹਾਰਾਜ ਕਿਹੜਾ ਨਾਮ ਹੈ? ਕਹਿੰਦੇ ਕਵਣ ਸੋ ਨਾਮ ਹਉਮੈ ਮਲ ਖੋਏ, ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ। ਕਹਿੰਦੇ ਗੁਣ ਧਾਰਨ ਕਰਨੇ ਹੀ ਉਹਦੀ ਪੂਜਾ ਹੈ, ਇਹੀ ਗਿਆਨ ਹੈ, ਇਹੀ ਧਿਆਨ ਹੈ, ਇਹ ਸਾਰੀ ਘਾਲਣਾ ਹੈ ਉਹਦੇ ਗੁਣ ਧਾਰਨ ਕਰਨੀ। ਗੁਣ ਕਹੈ ਗੁਣੀ ਸਮਾਵਣਿਆ। ਤੇ ਕਿਉਂਕਿ ਗੁਰੂ ਪਾਤਸ਼ਾਹ ਕਹਿੰਦੇ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੂਝੀ ਜੇ ਤਿਸ ਗੁਣ ਕੋ ਕਰੇ। ਗੁਰੂ ਮਹਾਰਾਜ ਕਹਿੰਦੇ ਬਿਨ ਗੁਣ ਕੀਤੇ ਭਗਤ ਨਾ ਹੋਏ, ਭਗਤੀ ਨਹੀਂ ਹੋ ਸਕਦੀ ਜੇ ਗੁਣ ਧਾਰਨ ਕੀਤੇ, ਗੁਣ ਪਰਮੇਸ਼ਰ ਦੇ। ਪਾਤਸ਼ਾਹ ਕਹਿੰਦੇ ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ, ਜਿਸ ਕਰ ਕਿਰਪਾ ਸਤਿਗੁਰ ਮਿਲੈ ਦਿਆਲ। ਜਿਹਦੇ ਉੱਪਰ ਪਰਮੇਸ਼ਰ ਕਿਰਪਾ ਕਰਦਾ ਉਹਨੂੰ ਸਤਿਗੁਰ ਦਾ ਮਿਲਾਪ ਹੁੰਦਾ ਹੈ। ਉਹ ਸਤਿਗੁਰੂ ਦਿਆਲੂ ਹੈ, ਉਹ ਰਹਿਮਤ ਕਰਦਾ ਹੈ। ਆਖਰ ਵੀ ਸਤਿਗੁਰ ਕਹਿੰਦੇ ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ। ਹਾਂ, ਜਿਹਦੇ ਕੋਲ ਗੁਣ ਹੈ ਉਹਨੇ ਹੀ ਪ੍ਰਮਾਤਮਾ ਨੂੰ ਜਾਣਿਆ। ਹੁਣ ਸਾਨੂੰ ਜਿਹਦੇ ਬਾਰੇ ਪਤਾ ਹੀ ਕੋਈ ਨਹੀਂ, ਉਹਨੂੰ ਜਾਣਾਂਗੇ ਕੀ? ਜੇ ਜਾਣਾਂਗੇ ਨਹੀਂ ਤਾਂ ਮੰਨ ਵੀ ਨਹੀਂ ਸਕਦੇ। ਜਿੰਨੇ ਤੱਕ ਕਿਸੇ ਚੀਜ਼ ਨੂੰ ਜਾਣਿਆ ਕੋਈ ਨਹੀਂ ਹੈ ਤੇ ਅਸੀਂ ਮੰਨਣ ਵਾਸਤੇ ਵੀ ਤਿਆਰ ਨਹੀਂ। ਕਬੀਰ ਸਾਹਿਬ ਕਹਿੰਦੇ ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਹੁਣ ਮਨ ਮੰਨ ਗਿਆ, ਮਨ ਮਾਨੇ ਲੋਕ ਨਾ ਪਤੀਜੇ, ਨਾ ਪਤੀਜੇ ਤਉ ਕਿਆ ਕੀਜੇ। ਕਹਿੰਦੇ ਲੋਕੀ ਹੁਣ ਮੰਨਣ ਨਾ ਮੰਨਣ, ਮੇਰਾ ਤਾਂ ਮਨ ਮੰਨ ਗਿਆ। ਤੇ ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਦਾ ਮਨ ਬਣ ਗਿਆ। ਤੇ ਗੁਰੂ ਮਹਾਰਾਜ ਕਹਿੰਦੇ ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲਏ ਸੁਖ ਦਾਤਾ।
ਤੇ ਜੇ ਮੰਨ ਮਤਲਬ ਜਿਹਦੀ ਮੰਨ ਲੈਂਦਾ, ਭਾਵ ਜੇ ਤੇ ਤੇ ਪ੍ਰਸੰਨ ਹੋ ਜਾਂਦਾ, ਜੇ ਤੇ ਉਹ ਰਹਿਮਤ ਕਰ ਦਿੰਦਾ, ਜਿਸ ਕੀ ਮਾਨ ਲਏ ਸੁਖ ਦਾਤਾ ਰਹਾਉ ਦੂਜਾ। ਇਹ ਰਹਾਉ ਦੂਜੇ ਦਾ ਮਤਲਬ ਹੁੰਦਾ ਕਿ ਪਹਿਲੀ ਰਹਾਉ ਦੀ ਪੰਕਤੀ ਵਿੱਚ ਸਵਾਲ ਕੀਤਾ। ਪਹਿਲਾ ਸਵਾਲ ਸੀ ਕਵਣ ਗੁਣ ਜੋ ਤੁਝ ਲੈ ਗਾਵੋ, ਕਵਣ ਬੋਲ ਪਾਰ ਬ੍ਰਹਮ ਰਿਝਾਵੋ ਰਹਾਉ। ਤੇ ਦੂਸਰਾ ਜਦੋਂ ਰਹਾਉ ਦੂਜਾ ਉਹਦਾ ਮਤਲਬ ਹੁੰਦਾ ਕਿ ਉਹਦੇ ਵਿੱਚ ਜਵਾਬ ਦਿੱਤਾ। ਜਵਾਬ ਕੀ ਦਿੱਤਾ? ਕਹਿੰਦੇ ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲਏ ਸੁਖ ਦਾਤਾ ਰਹਾਉ ਦੂਜਾ। ਤੇ ਭਾਵ ਕਿ ਜਿਹਨੂੰ ਉਹ ਪ੍ਰਸੰਨ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ ਪ੍ਰਾਪਤ ਹੋ ਜਾਂਦੀ ਹੈ, ਭਾਵ ਜਿਹਨੂੰ ਪਰਮੇਸ਼ਰ ਆਪਣਾ ਬਣਾ ਲੈਂਦਾ ਹੈ, ਜਿਸ ਕੀ ਮਾਨ ਲਏ ਸੁਖ ਦਾਤਾ, ਉਹ ਗੁਣ ਜੀਵਨ ਦੇ ਵਿੱਚ ਧਾਰਨ ਕਰਕੇ, ਕਿਉਂਕਿ ਗੁਣ ਕਹੈ ਗੁਣੀ ਸਮਾਵਣਿਆ। ਤੇ ਗੁਣ ਧਾਰਨ ਕਰਕੇ ਹੁਣ ਜਿਹੜੇ ਗੁਣ ਸਾਡੇ ਕੋਲ ਹੈ ਇਹ ਸਾਰੇ ਪਰਮੇਸ਼ਰ ਦੇ, ਚੰਗੇ ਗੁਣ ਜਿੰਨੇ ਵੀ ਸਾਡੇ ਕੋਲ ਹੈ ਇਹ ਸਾਰੇ ਵਾਹਿਗੁਰੂ ਜੀ ਦੇ ਆ। ਜੇ ਵਾਪਸ ਲੈ ਸਾਡੇ ਕੋਲ ਕੁਛ ਵੀ ਨਹੀਂ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਇਹ ਸਾਰੇ ਗੁਣ ਚੰਗੇ ਆ। ਤੇ ਗੁਰੂ ਮਹਾਰਾਜ ਕਹਿੰਦੇ ਜਿੱਦਣ ਤੁਸੀਂ ਗੁਣਾਂ ਦਾ ਹੰਕਾਰ ਕਰੋਗੇ, ਹਰ ਵਿਸਰਤ ਤੇਰੇ ਗੁਣ ਗਲਿਆ, ਉਹ ਸਾਰੇ ਗੁਣ ਖਤਮ ਹੋ ਜਾਣਗੇ। ਤੇ ਗੁਣ ਪਰਮੇਸ਼ਰ ਦਿੰਦਾ, ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਆ। ਤੇ ਸਤਿਗੁਰੂ ਮਹਾਰਾਜ ਨੇ ਸਾਨੂੰ ਇਹ ਜੀਵਨ ਦੀ ਜਾਚ ਬਖਸ਼ਿਸ਼ ਕੀਤੀ ਹੈ। ਕਹਿੰਦੇ ਭਾਈ ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ। ਤੇ ਕਹਿੰਦੇ ਇੱਕ ਵਾਰੀ ਕਹਿ ਕੇ ਤਾਂ ਦੇਖੋ। ਹੁਣ ਹੁੰਦਾ ਕਦੇ ਵੀ ਕੋਈ ਡਾਕਟਰ ਡਾਕਟਰ ਕਹਿ ਕੇ ਕੋਈ ਡਾਕਟਰ ਬਣ ਜਾਏਗਾ, ਇੰਜੀਨੀਅਰ ਇੰਜੀਨੀਅਰ ਕਹਿ ਕੇ ਕੋਈ ਇੰਜੀਨੀਅਰ ਬਣ ਸਕਦਾ? ਪਰ ਗੁਰੂ ਮਹਾਰਾਜ ਕਹਿੰਦੇ ਭਾਈ ਤੁਸੀਂ ਜਦੋਂ ਰੱਬ ਦਾ ਨਾਮ ਲਓਗੇ ਨਾ, ਰੱਬ ਵਰਗੇ ਬਣ ਜਾਓਗੇ, ਉਹਦੇ ਵਰਗੇ ਬਣ ਜਾਓਗੇ। ਤੇ ਇੱਕ ਵਾਰੀ ਕਹਿ ਕੇ ਦੇਖੋ ਉਹ ਕੀ ਕਰਦਾ। ਕਹਿੰਦੇ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੂਝੀ ਜੇ ਤਿਸ ਗੁਣ ਕੋ ਕਰੇ। ਉਹ ਗੁਣ ਦਿੰਦਾ, ਉਹ ਗੁਣਾਂ ਦੀ ਬਖਸ਼ਿਸ਼ ਕਰਦਾ, ਗੁਣਾਂ ਦਾ ਮੁਜੱਸਮਾ ਹੈ ਤੇ ਰਹਿਮਤਾਂ ਕਰਦਾ, ਬਖਸ਼ਿਸ਼ਾਂ ਕਰਦਾ। ਇੱਕ ਵਾਰੀ ਉਹਨੂੰ ਕਹੋ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ, ਰਹਿਮਤ ਕਰ, ਤੇਰੇ ਗੁਣ ਗਾਵਾਂ। ਤੇ ਪਰ ਗੁਣ ਗਾ ਕੇ ਗੁਣੀ ਨਿਧਾਨ ਦੇ ਨਾਲ ਸਾਂਝ ਪਾਉਣੀ ਹੈ। ਗੁਣ ਗਾਉਣੇ ਹਨ ਤੇ ਗੁਣ ਗਿਣਨੇ ਨਹੀਂ ਹਨ। ਜਿੱਦਾਂ ਅੱਜ ਸਾਨੂੰ ਸਿਖਾਇਆ ਜਾ ਰਿਹਾ ਇੰਨੇ ਪਾਠ ਕਰਨੇ, ਇੰਨੇ ਪਾਠ ਕਰ, ਗਿਣਨੇ ਨਹੀਂ ਹਨ, ਗੁਣ ਗਾਉਣੇ ਆ। ਤੇ ਕਿੱਦਾਂ ਗਾਉਣੇ? ਗੁਰੂ ਮਹਾਰਾਜ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ ਤੇਰੇ ਕਵਣ ਕਵਣ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕੀ ਕਰਨਾ? ਕਹਿੰਦੇ ਗੁਣ ਕਹੈ ਗੁਣੀ ਸਮਾਵਣੇ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ ਇੱਕ ਓੰਕਾਰ, ਉਹਦਾ ਗੁਣ ਹੈ ਨਾ ਪਰਮਾਤਮਾ ਦਾ, ਅਸੀਂ ਅੰਦਰੋਂ ਇੱਕ ਹੋ ਜਾਈਏ।
ਅੰਦਰ ਦੁਬਿਧਾ ਨਾ ਹੋਵੇ ਸਾਡੇ। ਉਸ ਦਾ ਨਾਮ ਹੈ ਸਤਿਨਾਮ, ਉਹ ਸਦੀਵੀ ਹੈ, ਹੋਂਦ ਵਾਲਾ ਹੈ, ਸੱਚਾ ਹੈ। ਤੇ ਅਸੀਂ ਵੀ ਇੱਦਾਂ ਦਾ ਜੀਵਨ ਧਾਰਨ ਕਰ ਲਈਏ। ਉਹ ਕਰਤਾ ਪੁਰਖ ਹੈ, ਉਹ ਸ੍ਰਿਸ਼ਟੀ ਬਣਾ ਕੇ ਸ੍ਰਿਸ਼ਟੀ ਦੇ ਵਿੱਚ ਬੈਠਾ। ਅਸੀਂ ਕੀ ਕਰ ਰਹੇ ਹਾਂ ਸਮਾਜ ਵਾਸਤੇ? ਸਮਾਜ ਦੇ ਵਾਸਤੇ ਸਾਡਾ ਕੀ ਯੋਗਦਾਨ ਹੈ, ਅਸੀਂ ਸੋਚਣਾ ਹੈ। ਉਹ ਨਿਰਭਉ ਹੈ, ਅਸੀਂ ਨਿਰਭਉ ਹੈ। ਇਹ ਗੁਣ ਸਾਡੇ ਜੀਵਨ ਵਿੱਚ ਆਉਣੇ ਚਾਹੀਦੇ ਹੈ। ਉਹ ਨਿਰਭਉ ਹੈ, ਉਹ ਕਿਤੋਂ ਨਹੀਂ ਡਰਦਾ, ਤੇ ਅਸੀਂ ਤਾਂ ਬਿੱਲੀਆਂ ਤੋਂ ਵੀ ਡਰਦੇ ਹਾਂ। ਉਹ ਨਿਰਵੈਰ ਹੈ, ਉਹ ਕਿਸੇ ਨਾਲ ਵੈਰ ਨਹੀਂ ਹੈ, ਅਸੀਂ ਹਰੇਕ ਦੇ ਨਾਲ ਵੈਰ ਹੈ। ਤੇ ਉਹ ਗੁਣ ਜਿਹੜੇ ਆ, ਗੁਣ ਕਹੈ ਗੁਣੀ ਸਮਾਵਣੇ। ਗੁਰੂ ਮਹਾਰਾਜ ਕਿਰਪਾ ਕਰਨ। ਸਭ ਕਹਿੰਦੇ ਕਵਣ ਗੁਣ ਜੋ ਤੁਝ ਲਹਿ ਗਾਵੋ, ਕਵਣ ਬੋਲ ਪਾਰ ਬ੍ਰਹਮ ਰਿਝਾਵੋ। ਰਹਾਉ। ਆਖਰ ਵਿੱਚ ਕਹਿੰਦੇ ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲਏ ਸੁਖ ਦਾਤਾ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।